ਛੋਟੇ ਸਨ ਕਦੋਂ ਸਿੱਖੀ ਰਣ ਦੇ ਵਿੱਚ ਪਾ ਗਏ। ਆਏ ਮਾਤਾ ਗੁਜਰੀ ਦਾ ਖਿਆਲ ਜੀ, ਰਹਿ ਰਹਿ ਤੜਫਾਏ ਮਾਤਾ ਗੁਜਰੀ ਦਾ ਖਿਆਲ ਜੀ। ਦੱਸਦੇ ਨੇ ਕਸ਼ਟ ਉਹਨਾਂ ਨੇ, ਦੱਸੋ ਨਾ ਕਸ਼ਟ ਉਹਨਾਂ ਨੇ ਕੀ ਕੀ ਸਹਾਰੇ ਜੀ। ਆਉਂਦੇ ਨੀ ਨਜ਼ਰੇ ਕਿਧਰੇ ਮੇਰੇ ਦੁਲਾਰੇ ਜੀ, ਦਿਸਦੇ ਨੀ ਨਾਲ ਕਿਤੇ ਵੀ।
ਝੁੱਲਵੇਂ ਸਰਹੰਦ ਸ਼ਹਿਰ ਵਿੱਚ ਝੂਲੇ ਚੁਬਾਰੇ ਨੇ, ਨੀਹਾਂ ਵਿੱਚ ਚਿਣਤੇ ਦੋਵੇਂ ਕੀਤੇ ਹਲਾਲ ਨੇ। ਸੱਚਖੰਡ ਜਾ ਵਸੇ ਦਾਤੀ ਸਾਹਿਬ ਦੇ ਨਾਲ ਨੇ। ਹੱਸ ਹੱਸ ਫਿਰਦੇ ਗਏ ਸਾਰੇ ਧਰਮੋਂ ਨਵਾਰੇ ਨੇ, ਤੇਰੇ ਦੁਲਾਰੇ ਚਾਰੇ।
ਸਿੱਖੀ ਤੋਂ ਵਾਰੇ, ਵਾਰੇ
ਮੈਂ ਲਾਰੇ ਚਾਰੇ, ਸਿੱਖੀ ਤੋਂ ਵਾਰੇ ਨੇ, ਵਾਰੇ ਮੈਂ ਲਾਲ ਧਰਮ ਤੋਂ।
ਦਿਸਦੇ ਨੀ ਲਾਲ ਕਿਤੇ ਵੀ।
ਵਾਰੇ ਮੈਂ ਲਾਲ ਧਰਮ ਤੋਂ।
ਲੈ ਤੋਂ ਵਾਰੇ ਨੇ, ਵਾਰੇ ਮੈਂ ਲਾਲ ਪੰਥ ਤੋਂ।
ਬਹੁਤ ਸਾਰਾ ਮਾਣ ਸਤਿਕਾਰ ਗੁਰੂ ਕੀਆਂ ਸੰਗਤਾਂ ਵੱਲੋਂ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਨਮਾਨ ਭੇਟ ਕੀਤਾ ਹੈ। ਕੋਈ ਵੀ ਗੁਰੂ ਕੀਆਂ ਸੰਗਤਾਂ ਕੋਈ ਪਦਾਰਥ ਲੈ ਕੇ ਹਾਜ਼ਰ ਹੋਏ ਹੋ, ਮਾਇਆ ਲੈ ਕੇ, ਬਸਤਰ ਲੈ ਕੇ ਹਾਜ਼ਰ ਹੋਏ ਹੋ, ਇਹ ਭੇਟਾਵਾਂ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀਆਂ ਨੇ, ਭਾਗਾਂ ਵਾਲਿਆਂ ਦੇ ਹਿੱਸੇ ਆਉਂਦੀਆਂ ਨੇ। ਕੋਈ ਵੀ ਸਰੀਰ ਜਦੋਂ ਆਪਣੇ ਘਰ ਤੋਂ ਚੱਲਦਾ ਹੈ, ਉਹਦੇ ਮਨ ਦੇ ਅੰਦਰ ਕੋਈ ਪਿਆਰ ਵਾਲੀਆਂ ਗੱਲਾਂ ਹੁੰਦੀਆਂ ਨੇ ਜੋ ਗੁਰੂ ਦੇ ਸਨਮੁਖ ਹੁੰਦਾ ਹੈ, ਜਿਹੜੀਆਂ ਗੁਰੂ ਦੇ ਨਾਲ ਸਾਂਝ ਪਾਉਣੀਆਂ ਹੁੰਦੀਆਂ ਨੇ। ਹੁਣ ਤੁਹਾਡੇ ਮਨ ਦੀਆਂ ਵਿਚਾਰਾਂ, ਤੁਹਾਡੇ ਮਨ ਦੀਆਂ ਪਿਆਰ ਵਾਲੀਆਂ ਗੱਲਾਂ ਤੇ ਗੁਰੂ ਜਾਣਦਾ ਹੈ ਨਾ। ਸਤਿਗੁਰੂ ਜੀ ਨੇ ਬਾਣੀ ਦੇ ਅੰਦਰ ਸਾਨੂੰ ਸਮਝਾਉਣਾ ਕੀਤਾ ਕਿ ਬੰਦਿਆ, ਤੂੰ ਜਦੋਂ ਘਰ ਤੋਂ ਚੱਲਦਾ ਹੈ ਤੇ ਤੇਰੇ ਅੰਦਰ ਇੱਕ ਮਨ ਦੀ ਪਿਆਰ ਦੀ ਅਵਸਥਾ ਹੁੰਦੀ ਹੈ ਕਿ ਗੁਰੂ ਦੇ ਘਰ ਜਾ ਕੇ ਮੰਗਾਂ ਤੇ ਮੰਗਾਂ ਕੀ।
ਸਤਿਗੁਰੂ ਜੀ ਪਿਆਰ ਦੇ ਵਿੱਚ ਭਿੱਜ ਕੇ ਗੁਰੂ ਦੀ ਬਾਣੀ ਦਾ ਵਿਚਾਰ ਸਾਂਝ ਕਰਦੇ ਨੇ, ਮਨਸਾ ਧਾਰ ਜੋ ਘਰ ਤੇ ਆਵੇ, ਸਾਧ ਸੰਗ ਜਨਮ
ਮਰਨ ਮਿਟਾਵੇ।
ਆਸ ਮਨੋਰਥ ਪੂਰਨ ਹੋਵੇ, ਭੇਟਤ ਗੁਰ
ਦਰਸਾਇਆ ਜੀਉ।
ਭਾਗਾਂ ਵਾਲਿਓ, ਤੁਹਾਡੇ ਮਨ ਦੀਆਂ ਇਹ ਭਾਵਨਾਵਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਕਰਨ। ਅਸੀਂ ਮਨ ਦੇ ਵਿੱਚ ਸ਼ਰਧਾ ਲੈ ਕੇ ਆਉਂਦੇ ਹਾਂ, ਸ਼ਰਧਾ ਪ੍ਰੇਮ ਭਾਵਨਾ ਦੀ ਲੈ ਕੇ ਆਇਆ ਕਰੋ ਜੀ। ਕਈ ਐਸੀਆਂ ਮਨ ਦੀਆਂ ਭਾਵਨਾਵਾਂ ਹੁੰਦੀਆਂ ਨੇ ਕਿ ਸਭ ਤੋਂ ਪਹਿਲਾਂ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ ਹਾਂ, ਸ਼ਰਧਾ ਰੱਖਦੇ ਹਾਂ, ਜਿਤਨੀ ਵੀ ਕੀ ਮਾਇਆ ਗੁਰੂ ਨਾਨਕ ਕਿਰਪਾ ਕਰਕੇ ਤੁਹਾਡੇ ਕੋਲ ਦਸਵੰਧ ਲੈਂਦਾ, ਇਹ ਗੁਰੂ ਲੈਂਦਾ ਹੈ ਤੇ ਗੁਰੂ ਦੀ ਉਹ ਦਾਤ ਹੈ, ਗੁਰੂ ਨੇ ਦੇਣਾ, ਗੁਰੂ ਨੇ ਲੈਣਾ। ਪਰ ਇੱਕ ਅੰਦਰ ਸ਼ਰਧਾ ਬਣ ਜਾਵੇ, ਲੈਣਾ ਜਾਣਦੇ ਆ ਪਰ ਦੇਣ ਦੇ ਵਾਰ ਗੁਰੂ ਦੇ ਪਿਆਰਿਓ ਬੜੇ ਮਨ ਦੇ ਅੰਦਰ ਵਲਵਲੇ ਪੈਦਾ ਹੁੰਦੇ ਆ। ਸਭ ਤੋਂ ਪਹਿਲਾਂ ਮੈਂ ਤੇ ਆਖਾਂਗਾ ਜਿੱਥੇ ਮੰਗਣ ਆਇਓ ਤੇ ਨਾਮ ਦੀ ਦਾਤ ਮੰਗਿਆ ਜੀ। ਗੁਰੂ ਨਾਨਕ ਦੇ ਦਰ ਦੇ ਉੱਤੇ ਜਿਨ੍ਹਾਂ ਨੇ ਨਾਮ ਦਾ ਪਿਆਰ ਮੰਗ ਲਿਆ, ਨਾਮ ਦੀ ਗੁਰੂ ਨਾਨਕ ਦੇ ਚਰਨਾਂ ਵਿੱਚ ਗੱਲ ਰੱਖ ਦਿੱਤੀ, ਤੇ ਫਿਰ ਬਿਨ ਬੋਲਿਆ ਸਭ ਕੁਝ ਜਾਣਦਾ ਕਿਸ ਆਗੈ ਕੀਚੈ ਅਰਦਾਸ ਜੀ।
ਅਰਦਾਸ।
ਫਿਰ ਬਹੁਤਾ ਚਿਰ ਤੁਹਾਨੂੰ ਗੁਰੂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਖਲੋਣ ਦੀ ਲੋੜ ਨਹੀਂ। ਜੇ ਤੁਹਾਡੇ ਅੰਦਰ ਪਿਆਰ ਹੋਏਗਾ, ਗੁਰੂ ਦਾ ਸਤਿਕਾਰ ਹੋਵੇਗਾ। ਤੇ ਦੂਸਰਾ, ਆਪਾਂ ਬੜੇ ਪਿਆਰ ਦੇ ਨਾਲ ਗੁਰੂ ਦੇ ਕੋਲੋਂ ਮਾਇਆ ਮੰਗਣੀ ਸ਼ੁਰੂ ਕਰਦੇ ਹਾਂ। ਹਰ ਕੋਈ ਮੰਗਦਾ, ਅਸੀਂ ਵੀ ਮੰਗਣ ਵਾਸਤੇ ਆਉਨੇ ਹਾਂ। ਇਹ ਨਹੀਂ ਹੋਣਾ ਚਾਹੀਦਾ ਕਿ ਕੇਵਲ ਤੇ ਕੇਵਲ ਮਾਇਆ ਤੱਕ ਸੀਮਿਤ ਰਹੀਏ। ਸਾਡੀ ਮੰਜ਼ਿਲ ਬੜੀ ਦੂਰ ਹੈ। ਇਹ ਮੰਜ਼ਿਲ ਨੂੰ ਪਾਉਣਾ ਬੜਾ ਔਖਾ ਜੇ ਗੁਰੂ ਦੇ ਸਿੱਖੋ। ਇਹ ਮੰਜ਼ਿਲ ਬੜੀ ਮਹਿੰਗੀ ਹੈ। ਇੱਥੇ ਤੱਕ ਨਾ ਸੀਮਿਤ ਰਹਿ ਜਾਈਏ ਕਿ ਕੋਠੀਆਂ ਬਣ ਗਈਆਂ, ਮਹਿਲ ਬਣ ਗਏ, ਗੱਡੀਆਂ ਮੋਟਰਾਂ, ਵੱਡੀਆਂ ਜਾਇਦਾਦਾਂ ਬਣ ਗਈਆਂ, ਇੱਥੇ ਤੱਕ ਸੀਮਿਤ ਨਾ ਰਹੋ ਭਲਿਓ। ਸਾਡੀ ਮੰਜ਼ਿਲ ਹੈ ਗੁਰੂ ਨਾਨਕ ਦੇ ਨਾਲ ਗੱਲਾਂ ਕਰਨੀਆਂ, ਗੁਰੂ ਦੇ ਚਰਨਾਂ ਦੇ ਅੰਦਰ ਟਿਕਣਾ, ਗੁਰੂ ਦੀ ਗੱਲ ਦੇ ਉੱਤੇ ਪਹਿਰਾ ਦੇਣਾ, ਤੇ ਗੁਰੂ ਫਿਰ ਸਾਡਾ ਜਨਮ ਮਰਨ ਕੱਟ ਦੇਵੇਗਾ। ਇਹ ਸਾਡੀ ਮੰਜ਼ਿਲ ਹੈ।
ਇੱਥੇ ਤੱਕ ਪਹੁੰਚਣਾ ਸਾਡੇ ਵਾਸਤੇ ਬੜਾ ਮਹਿੰਗਾ, ਬੜਾ ਔਖਾ ਜੀ। ਪਰ ਉਹਨਾਂ ਨੂੰ ਪੁੱਛ ਜਾਣੀਏ ਜਿਹੜੇ ਗੁਰੂ ਨਾਨਕ ਤੱਕ ਪਹੁੰਚੇ ਹੋਏ ਜੀ। ਨਾਨਕ ਨਾਮ ਲੇਵਾ, ਅੰਦਰੋਂ ਮਨ ਤਨ ਧਨ ਕਰਕੇ ਜਿਹੜੇ ਭਿੱਜ ਕੇ ਗੁਰੂ ਦੇ ਨਾਲ ਜੁੜ ਗਏ। ਇਹ।